ਹਾਂਜੀ ਬਾਈ, ਅੱਜ ਆ ਤਲਵੰਡੀ ਸਾਬੋ ਆਪਣੀ ਬੱਕਰਾ ਮੰਡੀ ਲੱਗੀ ਆ। ਹਰ ਸ਼ਨੀਵਾਰ ਮੰਡੀ ਲੱਗਦੀ ਆ ਬਾਈ, ਤੇ ਬਹੁਤ ਭਾਰੀ ਮਾਤਰਾ 'ਚ ਮਾਲ ਆਇਆ ਤੇ ਵਪਾਰੀ ਵੀ ਆਇਆ, ਤੁਹਾਨੂੰ ਦਿਖਾਉਣੇ ਆ। ਤੇ ਬਰਬਰੀਆਂ ਬੱਕਰੀਆਂ ਵੀ ਬਹੁਤ ਆਈਆਂ ਬਾਈ, ਤੇ ਬੀਟਲਾਂ ਬੱਕਰੀਆਂ ਵੀ ਆਈਆਂ, ਹਰ ਤਰ੍ਹਾਂ ਦਾ ਮਾਲ ਆਇਆ ਬਾਈ। ਇਹ ਮੇਨ ਆਹ ਰੋੜੀ ਰੋਡ ਤੇ ਤਲਵੰਡੀ ਕੋਲੇ ਮੰਨ ਲਓ ਜਿੱਥੇ ਟਰੈਕਟਰ ਵਾਲੀ ਮੰਡੀ ਲੱਗਦੀ ਆ, ਉੱਥੇ ਹੀ ਲੱਗਦੀ ਆ ਬਾਈ ਮੰਡੀ, ਤੇ ਬਹੁਤ ਮਾਲ ਆਈ ਜਾਂਦਾ ਆ। ਬਰਬਰੀਆਂ ਬੱਕਰੀਆਂ ਅੱਗੇ ਤੁਹਾਨੂੰ ਦਿਖਾਉਣੇ ਆ ਬਾਈ ਆਪਾਂ, ਬਹੁਤ ਬੱਕਰੀਆਂ ਆਈਆਂ ਗਾ। ਆਹ ਦੇਖੋ ਬਈ, ਇੱਥੋਂ ਸ਼ੁਰੂ ਹੋ ਜਾਂਦੀ ਹੈ ਮੰਡੀ, ਤੇ ਜਾਨਵਰ ਬਾਈ ਵਪਾਰੀ ਵੀ ਬਹੁਤ ਪਹੁੰਚਿਆ ਅੱਜ। ਬਰਬਰੀਆਂ, ਬੀਟਲਾਂ, ਕਾਟੂ ਮਾਲ, ਹਰ ਤਰ੍ਹਾਂ ਦਾ ਮਾਲ ਆਉਂਦਾ ਬਾਈ।
ਆ ਦਿਖਾਓ ਆਪਣੇ
ਹਾਂਜੀ, ਆਹ ਬਾਈ ਲੈ ਕੇ ਆਏ ਆ। ਕੀ ਕੀ ਜਾਨਵਰ ਲੈ ਕੇ ਆਏ ਆ ਬਾਈ?
ਆ ਬੱਕਰੇ ਲੈ ਕੇ ਆਏ ਦੋ।
ਠੀਕ ਆ, ਕੀ ਰੇਟ ਰੂਟ ਮੰਗਿਆ ਇਹਨਾਂ ਦਾ ਬਾਈ?
ਇਹਦਾ ਅੱਠ ਹਜ਼ਾਰ, ਇਹਦਾ ਸੱਤ ਹਜ਼ਾਰ।
ਠੀਕ ਆ, ਠੀਕ ਆ। ਮੰਡੀ ਦੇ ਪ੍ਰਬੰਧ ਕਿਵੇਂ ਲੱਗੇ ਬਾਈ?
ਬਾਹਲੇ ਓਕੇ ਆ ਜਮਾ ਬਾਈ, ਬਾਹਲਾ ਪਹੁੰਚੋ ਵੱਧ ਤੋਂ ਵੱਧ ਬਾਈ, ਮਾਲ ਲੈ ਕੇ ਵਪਾਰੀ ਵੀਰ ਸਾਰੇ ਆਓ।
ਠੀਕ ਆ, ਠੀਕ ਠੀਕ। ਤੇ ਬਾਈ ਨੰਬਰ ਬੋਲ ਦੇ ਆਪਣਾ ਵੀਡੀਓ 'ਚ ਆ।
ਨੰਬਰ ਬਾਹਠ ਅੱਠ ਸੌ ਛਿਆਲੀ ਅਠੱਤੀ ਸੱਤ ਸੌ ਤੇਤੀ।
ਠੀਕ ਆ, ਬਾਈ ਨਾਲ ਕਰ ਲਿਓ ਸੰਪਰਕ ਬਾਈ ਜੇ ਆ ਕਿਸੇ ਨੇ ਲੈਣੇ ਆ। ਪੱਠਾਂ ਬਾਈ ਦੋਨੇ ਦੋਨੇ ਬੱਕਰੇ ਆ, ਬੱਕਰੇ ਆ ਬਾਈ ਦੋਨੇ, ਤੇ ਚੰਗੇ ਆ ਪੂਰੇ।
ਦੋਨੇ ਬੱਕਰੇ ਆ। ਹਾਂਜੀ।
ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਬਹੁਤ ਚੰਗਾ ਬਾਈ, ਵਧੀਆ ਮਾਲ ਆਉਂਦਾ ਹੈਗਾ, ਪਹੁੰਚੋ ਲੈ ਕੇ ਜਾਨਵਰ ਆਪਣੇ। ਆਹ ਦੇਖੋ ਸੌਦਾ ਚੱਲੀ ਜਾਂਦਾ ਬੱਕਰੇ ਦਾ।
ਬਾਪੋ ਦੀ ਮੇਰੇ ਦੋ ਪਰਚੀਆਂ ਤੇਰੀ ਇੱਕ, ਹੋਰ ਕੀ ਸੌ ਰੁਪਈਆ ਪਰਚੀ ਦਾ ਕੀ ਸੌ ਰੁਪਈਆ ਪਰਚੀ ਦਾ, ਸੌ ਰੁਪਈਆ ਪਰਚੀ ਦਾ।
ਹਾਂ, ਕਰ ਲੈ ਹੁਣ, ਦੇਖ ਲੈ, ਫੜ ਯਾਰ, ਫੜਾ।
ਕਿਵੇਂ ਅੰਕਲ ਜੀ, ਹੋ ਗਿਆ ਸੌਦਾ?
ਹਾਂ, ਹੋ ਗਿਆ।
ਕਿੰਨੇ ਦਾ ਹੋ ਗਿਆ ਜੀ?
ਦੋਨੇ ਬੱਕਰੇ ਦੇਤੇ, ਆ ਬੱਕਰਾ ਲੈ ਲਿਆ ਹਜ਼ਾਰ ਨਾਲ ਦੇ।
ਪੱਠੇ ਦੇ ਬੱਕਰਾ
ਉਹ ਭਾਈ ਬ- ਦੋਨੇ ਬੱਕਰੇ ਆ, ਫਿਰ ਰੌਲਾ ਪਊਗਾ। ਫੇਰ ਦੋਨੇ ਬੱਕਰੇ ਆ ਤੇ ਗੱਲ ਹੋਈ ਆ।
ਚਲਾ ਸੌਦਾ ਬਾਈ ਚੱਲੀ ਜਾਂਦਾ ਹੈਗਾ, ਬਹੁਤ ਸੋਹਣਾ ਬੱਕਰਾ ਹੈਗਾ, ਸੌਦਾ ਹੋਇਆ।
ਦੋ ਬੱਕਰੇ ਕੀ
ਦੋਨੇ ਬੱਕਰੇ ਵੀ ਪੱਠਾਂ ਦਾ ਵੇਚ।
ਦੋਨੇ ਬੱਕਰੇ।
ਆਹ ਦੇਖੋ ਬਾਈ ਬੀਟਲ ਬੱਕਰੀਆਂ ਵੀ ਪਹੁੰਚੀਆਂ ਮੰਡੀ ਤੇ। ਹਾਂਜੀ, ਆਪਾਂ ਲੈ ਕੇ ਆਏ ਜੀ ਬੱਕਰੀਆਂ? ਠੀਕ ਆ, ਕਿਹੜੇ ਪਿੰਡ ਤੋਂ ਆਏ ਸੀਗੇ ਜੀ? ਠੀਕ ਆ। ਮੰਡੀ ਦੇ ਪ੍ਰਬੰਧ ਕਿਵੇਂ ਲੱਗੇ ਜੀ? ਮੰਡੀ ਦੇ ਪ੍ਰਬੰਧ ਵਧੀਆ ਲੱਗੇ? ਮੰਨ ਲਓ ਜਾਨਵਰ ਆਏ ਆ ਬਹੁਤ। ਹਾਂਜੀ, ਇਹ ਬਾਬਾ ਜੀ ਸੰਗਦੇ ਥੋੜਾ ਜਿਹਾ। ਆ ਬਾਈ ਬਰਬਰੀਆਂ ਲੈ ਕੇ ਪਹੁੰਚੇ ਬਾਈ। ਆ ਬਾਈ ਸੀਰਾ ਜਾ ਬਾਈ, ਦੱਸ ਦੇ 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 ਮਾੜੀ ਡਿਟੇਲ ਬੱਕਰੀਆਂ ਬਾਰੇ। ਹੋ ਜਾ ਖੜਾ ਜਾ। ਆ ਬਾਈ ਕੋਲੇ ਬੱਕਰੀਆਂ ਬਾਈ। ਆ ਕੀ ਮੁੱਲ ਆ ਬਾਈ ਸੀਰੇ ਇਹਨਾਂ ਦਾ, ਬਰਬਰੀਆਂ ਦਾ?
ਮੁੱਲ ਭਰਾਵਾ ਜਿਹੜੀ ਉਹ ਐਲੀ ਬੱਕਰੀ ਆ, ਉਹ ਢਾਈ ਮਹੀਨੇ ਦੀ ਗੱਭ ਆ, ਉਹਦਾ ਅਠਾਰਾਂ ਹਜ਼ਾਰ ਰੁਪਏ ਮੰਗਦੇ ਆ।
ਹਾਂਜੀ, ਠੀਕ ਹੈ ਬਾਈ, ਠੀਕ ਆ। ਤੇ ਆ ਪੱਠ ਦਾ?
ਇਹਦਾ ਅੱਠ ਹਜ਼ਾਰ ਰੁਪਏ।
ਠੀਕ ਆ। ਬਹੁਤ ਟੌਪ ਦੀਆਂ ਬੱਕਰੀਆਂ ਆਉਂਦੀਆਂ ਬਾਈ ਤਲਵੰਡੀ ਸਾਬੋ ਬੱਕਰਾ ਮੰਡੀ 'ਚ, ਤੇ ਪਹੁੰਚੋ, ਬਹੁਤ ਸੌਦੇ ਹੁੰਦੇ ਆ।